ਦੇ ਜਿਹੜੇ ਲੋਕ ਆ ਇਸ ਟਾਈਮ ਬੰਨ੍ਹ ਦੇ ਉੱਤੇ ਬੈਠੇ ਆ, ਅ, ਚਾਰ ਚੁਫੇਰੇ ਪਾਣੀ ਆ, ਤੁਸੀਂ ਦੇਖ ਸਕਦੇ ਹੋ ਇੱਧਰ ਪਾਣੀ ਹੀ ਪਾਣੀ ਆ। ਸੋ ਬੰਨ੍ਹ ਦੇ ਉੱਤੇ ਝੁੱਗੀਆਂ ਲਾ ਕੇ ਬੈਠੇ ਆ। ਸੋ ਪੁੱਛਦੇ ਆ ਕਿ ਇਸ ਟਾਈਮ ਇਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਡੀ ਮੰਗ ਸਰਕਾਰ ਅੱਗੇ ਇਹੋ ਹੀ ਆ ਵੀ ਸਾਨੂੰ ਦਰਿਆ ਦੇ ਵਿੱਚੋਂ ਕੱਢ ਕੇ ਤੇ ਪਾਸੇ ਕਿਤੇ ਸ਼ਿਫਟ ਕੀਤਾ ਜਾਵੇ। ਸਾਨੂੰ ਪੰਜ ਪੰਜ ਮਰਲੇ ਜਗ੍ਹਾ ਚਾਹੀਦੀ ਆ, ਤੇ ਕਿਉਂਕਿ ਪ- ਹ- ਤੇਈ ਚ ਵੀ ਪਾਣੀ ਆਇਆ, ਉੱਨੀ ਚ ਵੀ ਪਾਣੀ ਆਇਆ, ਡੁੱਬਦੇ ਆਉਣੇ ਹਰ ਵਾਰੀ, ਘਰ ਮਕਾਨ ਬਣਾਈ ਤਾਂ ਡਿੱਗ ਪੈਂਦੇ ਆ। ਤੇ ਸਰਕਾਰਾਂ ਦੇਖੋ ਕੁਛ ਨਹੀਂ ਅਜੇ ਤੱਕ ਤਾਂ ਕਰ ਰਹੀਆਂ। ਤੇ ਸਾਡੀ ਮੰਗਾਂ ਇਹੋ ਆ, ਤੇ ਬਾਕੀ ਜੋ ਮਾਲ ਡੰਗਰ ਦੀਆਂ ਮੰਗਾਂ ਸਾਡੀਆਂ ਹੈਗੀਆਂ ਵੀ ਚਾਰਾ ਜਿੱਦਾਂ ਤੇ ਪੱਠੇ ਪੁੱਠੇ ਜਿੱਦਾਂ ਜਿ- ਚਾਰ ਚੂਰ ਜਾਂ ਜਿੱਦਾਂ ਆ ਜਾਵੇ, ਤੇ ਸਾਡੀਆਂ ਇਹੋ ਮੰਗਾਂ ਵਾ।
ਹੁਣ ਇਹ ਜਿਹੜਾ ਬੰਨ੍ਹ ਪਿੱਛੋਂ ਟੁੱਟਾ, ਉਹ ਕਿਹੜਾ ਬੰਨ੍ਹ ਸੀਗਾ ਜਿਹੜਾ ਟੁੱਟਾ?
ਉਹ ਦੇਖੋ ਜੀ, ਆਰਜੀ ਤੌਰ ਤੇ ਅੱਧਾ ਬੰਨ ਲੱਗਿਆ ਹੋਇਆ ਤੇ ਅੱਧਾ ਸਰਕਾਰੀ ਆ ਤੇ ਅੱਧਾ ਆਰਜੀ ਤੌਰ ਤੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬੰਨ ਉਹ ਵੀ ਬਣੀ ਜਾਵੇ, ਬਾਕੀ ਉਹ ਤਾਂ ਪਾਣੀ ਲੱਥੇ ਤੋਂ ਬਣਾਊਗਾ, ਬਾਕੀ ਸਾਡਾ ਰਸਤਾ ਜਿਹੜਾ ਉਹ ਚਾਲੂ ਕੀਤਾ ਜਾਵੇ।
ਤੁਸੀਂ ਪਹਿਲਾਂ ਕਿਹੜੇ ਪਿੰਡ ਸੀਗੇ ਬੈਠੇ ਹੋ ਜਿਹੜਾ?
ਅਸੀਂ ਗੱਟਾ ਮੰਡੀ ਕਾਸੂ ਧੱਕਾ ਬਸਤੀ ਪਿੰਡ।
ਅੱਛਾ, ਉਹ ਪਾਣੀ ਦੇ ਵਿੱਚ ਆ ਗਿਆ ਹੁਣ?
ਹਾਂ, ਉਹ ਪਾਣੀ ਦੇ ਵਿੱਚ ਆ ਗਿਆ।
ਸੋ ਉੱਥੇ ਜਾਣ ਦਾ ਕੋਈ ਰਸਤਾ ਨਹੀਂ?
ਕੋਈ ਰਸਤਾ ਨਹੀਂ ਉੱਥੇ ਜਾਣ ਦਾ ਜੀ।
ਠੀਕ ਹੈ ਜੀ, ਠੀਕ ਹੈ। ਹੋਰ ਮਾਤਾ ਜੀ, ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ ਇੱਥੇ, ਤੁਸੀਂ ਦੱਸੋ।
ਸਾਨੂੰ ਆ ਚਾਰੇ ਦੀ ਲੋੜ ਆ ਹੁਣ, ਤੇ ਸਾਡਾ ਲੰਗਰ ਤਾਂ ਆ ਰਹੀ ਹੈ।
ਅੱਛਾ ਜੀ।
ਬਾਬਾ ਦੇ ਆ।
ਕਿਹੜਾ ਬਾਬਾ ਲੰਗਰ ਤੁਹਾਡੇ ਕੋਲ ਪਹੁੰਚਦਾ ਕਰਦਾ?
ਸਾਡੇ ਕੋਲ ਬਿਆਸ ਵਾਲਾ ਪਹੁੰਚਦਾ।
ਅੱਛਾ ਜੀ, ਬਿਆਸ ਵਾਲਾ ਬਾਬਾ ਤੁਹਾਡੇ ਕੋਲੇ ਲੰਗਰ ਇੱਥੇ ਪਹੁੰਚਦਾ ਕਰਦਾ।
ਹਾਂ। ਹਾਂ, ਪਹੁੰਚਦਾ ਕਰਦਾ।
ਸੋ ਤੁਹਾਨੂੰ ਮੇਨ ਲੋੜ ਆ ਇੱਥੇ ਕਿ ਪਸ਼ੂਆਂ ਲਈ ਚਾਰਾ ਚਾਹੀਦਾ, ਚਾਰ ਚਾਹੀਦਾ।
ਹਾਂ, ਪਸ਼ੂਆਂ ਦਾ, ਹਾਂ, ਤੇ ਚਾਹ ਹੈਗੀ ਉਹ ਅਸੀਂ ਬਣਾ ਲਵੀਦਾ, ਕੋਈ ਆਪਣੇ ਅਮ, ਦੇ ਜਾਂਦੇ ਆ ਸੌਦਾ ਪੱਤਾ ਮਾੜਾ ਮੋਟਾ ਸਹਾਇਤਾ ਕਿੰਨੀ ਕੁ ਕਿਸੇ ਕੋਲ ਹੁੰਦੀ ਏ, ਭੈਣ ਭਾਈ ਕੋਲ ਦੇ ਜਾਂਦਾ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਹਾਂ।
ਸੋ
ਤੇ ਹੁਣ ਨਾ ਇੱਥੇ ਸਾਡੇ ਕੋਲ ਪਸ਼ੂਆਂ ਵਾਸਤੇ ਕੁਝ ਵੀ ਨਹੀਂ ਹੈਗਾ।
ਸੋ ਬੇਨਤੀ ਕਰਦੇ ਆ ਕਿ ਇੱਥੇ ਇਸ ਬੰਨ੍ਹ ਦੇ ਉੱਤੇ ਜਿਹੜਾ ਚਾਰ ਚਾਹੀਦਾ, ਚਾਰ ਪਸ਼ੂਆਂ ਦੇ ਲਈ, ਪਸ਼ੂ ਭੁੱਖੇ ਆ। ਸੋ ਪਸ਼ੂਆਂ ਲਈ ਇਸ ਟਾਈਮ ਚਾਰ ਹੈ, ਚਾਰ ਦੀ ਲੋੜ ਆ।
ਹਾਂ, ਭੁੱਖੇ ਆ ਹਾਂ।
ਸੋ ਪੰਜਾਬੀ ਨੰਬਰ ਇੱਕ ਦੀ ਟੀਮ ਵੱਲੋਂ ਇਹਨਾਂ ਨੂੰ ਅ, ਇੱਥੇ ਆ ਕੇ ਇਹਨਾਂ ਦੀ ਗੱਲਬਾਤ ਸੁਣੀ ਗਈ ਆ। ਸੋ ਅਗਲੀ ਬਾਈਟ ਦੇ ਲਈ ਤੁਹਾਡਾ ਤੁਹਾਡੇ ਨਾਲ ਹੋਰ ਕਿਤੇ ਗੱਲ ਕਰਦੇ ਆ। ਸੋ ਹੁਣ ਤੱਕ ਲਈ ਧੰਨਵਾਦ ਜੀ।